ਦੋਸਤੋ, ਅੱਜ ਤੁਹਾਨੂੰ ਮੈਂ ਆਪਣੇ ਭਤੀਜੇ ਨਾਲ ਮਿਲਾਉਣਾ ਹੈ, ਸੁਖਪਿੰਦਰ ਬਰਾੜ ਨਾਲ। ਤੇ ਇਹਨੂੰ ਗਰੀਨਰੀ ਦਾ ਤੇ ਬਹੁਤ ਜ਼ਿਆਦਾ ਸ਼ੌਂਕ ਆ, ਬਹੁਤ ਜ਼ਿਆਦਾ। ਆ ਤੁਸੀਂ ਮਗਰ ਦੇਖ ਰਹੇ ਆ ਜਿਹੜਾ ਆ ਸਾਰੀ ਸਾਡੇ ਇਹਨਾਂ ਆਪਦੀ ਦੀਵਾਰ ਦੇ ਨਾਲ ਤੇ ਅੱਗੇ ਮੇਰਾ ਘਰ ਆ ਜਾਂਦਾ। ਸਾਰੇ ਇਹਨੇ ਆ ਤਕਰੀਬਨ ਸਾਡਾ ਫੁੱਟ ਕੁ ਜਗ੍ਹਾ ਇੱਥੇ ਨਾਲ ਹੈਗੀ ਵੀ ਆ, ਵੈਸੇ ਹੈ ਨਹੀਂ ਵੀ ਅਸੀਂ ਸਰਕਾਰੀ ਥਾਂ 'ਚ ਲਾਤਾ। ਤੇ ਆਹ ਤਕਰੀਬਨ ਛੇ ਸੱਤ ਸਾਲਾਂ 'ਚ ਇਹਨੇ ਪੂਰਾ ਐਂ ਦੀਵਾਰ ਹੀ ਬਣਾਤੀ ਇਹਦੀ ਆਹ ਲਵਾ ਕੇ, ਜਿਹੜੀ ਅੱਜ ਲੱਗੀ ਵੀ ਆ ਸਾਰੇ ਘਰੇ। ਤੇ ਆਹ ਪਰਲੇ ਪਾਸੇ ਤੁਸੀਂ ਨਿਗਾਹ ਮਾਰੋ। ਇੱਕ ਇਹਦਾ ਮੈਨੂੰ ਨਾ ਬੜਾ ਵਧੀਆ ਲੱਗਿਆ ਇਹ ਵੀ ਇੱਕ ਤਾਂ ਆਪਣੇ ਜਿਵੇਂ ਆਮ ਸੇਮ ਸੂਮ ਚੜ੍ਹ ਜਾਂਦੀ ਆ ਨਾ ਤੇ ਖਰਾਬ ਹੋ ਜਾਂਦੀਆਂ ਕੰਧਾਂ, ਤੇ ਇੱਕ ਤਾਂ ਉਹ ਹੈ ਤੁਹਾਡੀ ਸਿਕਿਉਰਿਟੀ ਵੀ ਹੈ ਇੱਕ ਹਿਸਾਬ ਨਾਲ। ਇਹ ਹੁਣ ਐਜ ਲੱਗ ਗਈ ਹੈ ਤਾਂ ਇਹਦੇ ਤੋਂ ਐਂਟਰੀ ਨਹੀਂ ਹੁੰਦੀ ਬੰਦਾ, ਆਪਾਂ ਤਾਰਾਂ ਲਾਉਣੇ ਆ, ਹੋਰ ਕੀ ਚੀਜ਼ ਹੈ। ਤੇ ਨਾਲੇ ਗਰੀਨਰੀ, ਜਿਹੜੀ ਚੀਜ਼ ਦਾ ਸਾਨੂੰ ਸ਼ੌਂਕ ਆ। ਤੇ ਅੰਦਰ ਵੀ ਇਹਦੇ ਬੜੇ ਬੰਨੀ ਦੇ ਪਲਾਂਟਸ, ਮੇਰੇ ਹਿਸਾਬ ਨਾਲ ਕੋਈ ਘੱਟੋ ਘੱਟ ਪੰਜਾਹ ਬੰਨੀ ਦੇ ਪਲਾਂਟਸ ਇਹਦੇ ਘਰੇ ਲੱਗੇ ਹੋਣੇ ਆ। ਤੇ ਇਹ ਭਤੀਜ ਆਪਾਂ ਨੂੰ ਹੋ ਗਏ ਹੋਣੇ ਛੇ ਸੱਤ ਸਾਲ ਲੱਗੇ ਨੂੰ।
ਇਹ ਚਾਚੀ ਹਾਂਜੀ, ਇਹਨੂੰ ਛੇ ਸੱਤ ਸਾਲ ਹੋ ਗਏ ਜੀ। ਇਹ ਚਾਚੀ ਦਿੱਕਤ ਇਹ ਸੀ, ਜਿਵੇਂ ਹੁਣ ਆਪਾਂ ਹਨਾ ਦੁਬਾਰਾ ਮਾਰਿਆ ਹੋਇਆ ਸੀਮੈਂਟ ਜੀ, ਇਹ ਹੁਣ ਤੁਹਾਨੂੰ ਪਤਾ ਆਪਣੇ ਸੋਰੇ ਦੀ ਦਿੱਕਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹਾਂਜੀ, ਹਾਂ, ਸ਼ੋਰਾ ਬਹੁਤ, ਸਲਾਬ ਬਹੁਤ ਆ ਸਾਡੇ ਏਰੀਏ 'ਚ। ਹਾਂ,
ਇਹਨੂੰ ਆਪਾਂ ਪਲਾਸਟਰ ਵੀ ਕਰਾਉਣੇ ਆ, ਇਹ ਸ- ਕੰਧ ਖੜਦਾ ਨਹੀਂ ਸੀ ਇਹ। ਇਹ ਫਿਰ ਆਹ ਆਈਡੀਆ ਆਇਆ ਵੀ ਚੱਲ ਇਹ ਲਾਉਣੇ ਨਾਲ, ਇਹਦੇ ਕਰਕੇ ਹੁਣ ਇੱਕ ਤਾਂ ਇੱਕ ਸਿਕਿਉਰਿਟੀ ਹੋ ਗਈ।
ਹੂੰ, ਹਾਂ
ਹੁਣ ਬਾਹਰ ਖੇਤਾਂ 'ਚ ਬੈਠੇ ਆ ਜੀ, ਇਹ ਉੱਚੀ ਹੁਣ ਨਾ ਤੇ ਇਹਦੇ ਨਾਲ ਕੋਈ ਚੜ੍ਹ ਸਕਦਾ ਜੀ।
ਹਾਂ
ਤੇ ਇੱਕ ਇਹਦੀ ਇਹ ਆ ਵੀ ਇਹ ਮ- ਮੰਨ ਲਓ ਵੀ ਇੱਕ ਜ- ਜਗ੍ਹਾ ਥੋੜ੍ਹੀ ਰੋਕਦੀ, ਜਿਵੇਂ ਹੁਣ ਆਪਾਂ ਆਪਦੀ ਜਗ੍ਹਾ 'ਚ ਲਾਈ ਬੈਠੇ ਨਾ, ਰ- ਵੀ ਸਰਕਾਰੀ ਜਗ੍ਹਾ 'ਚ ਲਾਇਆ।
ਹਾਂ, ਨਾਲ ਨਾਲ, ਹਾਂ, ਹੈਗਾ ਹੈਗਾ ਹੈਗਾ।
ਹਾਂਜੀ, ਹੁਣ ਇਹਨੂੰ ਐਂ ਰਿਟਰਨ ਕਰਨਾ ਸੀ, ਇਹ ਤਾਂ ਛੋਟਾ ਸੀ, ਹੁਣ ਆਹ ਫਿੱਕਾ ਵੀ ਲਾਇਆ, ਹੁਣ ਇਹਨਾਂ ਨੂੰ ਵੀਹ ਕੁ ਦਿਨ ਹੋਏ ਆ ਲਾਇਆ ਨੂੰ ਹਜੇ ਇਹਨੂੰ।
ਇਹ ਨਾਲ ਮਿਲ ਜੂਗਾ ਸਾਰਾ।
ਹਾਂ, ਇਹਨਾਂ ਦੀ ਗਰੋਥ ਬਹੁਤ ਜਲਦੀ ਹੈ।
ਇਹਨੇ ਮੇਰੇ ਕੰਧ ਨਾਲ ਵੀ ਲਵਾ ਕੇ ਸਾਰੇ ਕੰਧ। ਹੁਣ ਅੱਗੇ ਅਸੀਂ ਸੋਚੀ ਜਾਂਦੇ ਹਾਂ ਵੀ ਸੜਕ ਦੇ ਦੋਵੇਂ ਪਾਸੇ ਸਾ ਜਗ੍ਹਾ ਸਾਫ਼ ਕਰਾ ਕੇ ਤੇ ਅਸੀਂ ਇੱਥੇ, ਹਾਂ, ਵੀ ਗੁਲਮੋਹਰ ਦੋਵੇਂ ਪਾਸੇ ਘਰ ਤੋਂ ਨਾ ਵੀ ਅੱਧਾ ਕਿਲੋਮੀਟਰ ਇੱਧਰ ਨੂੰ, ਅੱਧਾ ਕਿਲੋਮੀਟਰ ਇੱਧਰ ਨੂੰ।
ਗੁਲਮੋਹਰ ਲਵਾਵਾਂਗੇ ਤੇ
ਉਹਦੇ 'ਚ ਇਹ ਆ ਵੀ ਨਾਲ ਕੰਸੈਂਟ ਲੈ ਕੇ ਜਿਹੜੇ ਨਾਲ ਖੇਤਾਂ ਵਾਲੇ ਆ ਬੰਦੇ ਹੈ ਨਾ, ਤੇ ਉਹਨਾਂ ਦੀ ਰਾਏ ਲੈ ਕੇ ਤੇ ਅਸੀਂ ਜ਼ਰੂਰ ਅੱਗੇ। ਮੈਨੂੰ ਇਹ ਬਹੁਤ ਦਿਨਾਂ ਦਾ ਕਹੀ ਜਾਂਦਾ, ਹੁਣ ਸਮਾਂ ਨਿਕਲਿਆ ਆਊਗਾ। ਤੇ ਇੱਕ ਅਸੀਂ ਜਿਵੇਂ ਸਾਡੀਆਂ ਸਾਂਝੀਆਂ ਜਗ੍ਹਾਵਾਂ, ਸਾਡੇ ਸ਼ਮਸ਼ਾਨ ਘਾਟ ਤੇ ਛੱਪੜ ਸਾਡੇ ਚਾਰਾਂ ਪੰਜਾਂ ਘਰਾਂ ਦਾ ਬਾਪੂ ਜੀ ਹੋਰਾਂ ਨੇ ਅਲੋਟ ਕਰਾਇਆ ਹੋਇਆ, ਉੱਥੇ ਅਸੀਂ ਜੰਗਲ ਵੀ ਬਣਾਇਆ ਹੋਇਆ। ਤੁਹਾਨੂੰ ਉਹਦੇ ਜੇ ਹੋਇਆ ਤਾਂ ਮੈਂ ਕਲਿੱਪ ਕਹੂੰਗਾ ਬਾਈ ਨੂੰ ਲਾ ਦਊਗਾ। ਤੇ ਇਹਦੇ 'ਚ ਸਾਰੇ ਤਰ੍ਹਾਂ ਦੇ ਉਹਦੇ 'ਚ ਅਸੀਂ ਵੱਡੇ ਦਰਖਤ ਲਾ ਕੇ ਉਹਨੂੰ ਜਗ੍ਹਾ ਨੂੰ ਜੰਗਲ ਦਾ ਰੂਪ ਦਿੱਤਾ ਹੋਇਆ। ਤੇ ਇਹਦਾ ਸ਼ੌਂਕ ਹੈ, ਇਹ ਮੈਨੂੰ ਵੀ ਨਾਲ ਰੁੜੀ ਫਿਰਦਾ ਤੇ <laughs> ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਕਿਹਾ ਅੱਜ ਤਾਂ ਇਹਨੂੰ ਇੰਟਰੋਡਿਊਸ ਕਰਾਈਏ ਵੀ ਇਹ ਕਿੰਨੀ ਮਿਹਨਤ ਕਰਦਾ, ਬਹੁਤ ਜ਼ਿਆਦਾ ਐਜਸ ਵਗੈਰਾ ਕੱਟ ਕੇ ਬੜੇ ਦਸ ਦਸ ਸਾਲਾਂ 'ਚ ਜਾ ਕੇ ਚੀਜ਼ਾਂ ਤਿਆਰ ਹੁੰਦੀਆਂ। ਤਾਂ ਇਹ ਮੈਂ ਤੁਹਾਨੂੰ ਇੱਕ ਨਵਾਂ ਬੰਦਾ ਮਿਲਾਉਣਾ ਸੀ ਅੱਜ, ਜਿਹੜਾ ਕਿ ਮੇਰੇ ਪੱਖ ਦਾ। <laughs> ਠੀਕ ਹੈ ਜੀ।
ਨਹੀਂ, ਸ਼ੌਂਕ ਵੀ ਇਹ 'ਚ, ਇਹਦੇ ਨਾਲ ਨਾ ਇੱਕ ਜਾਨਵਰ ਬਹੁਤ ਆ ਜਾਂਦੇ ਜੀ। ਹੁਣ ਇਹਨਾਂ ਸਾਰਿਆਂ 'ਚ ਆਲ੍ਹਣੇ ਬਹੁਤ ਆ ਜੀ, ਆਪਣੇ ਘਰੇ ਜਿਹੜੇ ਵੇਖੇ ਜਿਹੜੀ ਫੈਕਸ ਲੱਗੀ ਸਾਰਿਆਂ 'ਚ ਆਲ੍ਹਣੇ ਆ, ਆਲਮੋਸਟ ਸਾਰਿਆਂ 'ਚ ਹੀ ਆ ਜੀ, ਕੋਈ ਵਿਰਲਾ ਹੀ ਹੋਊ ਜਿਹਦੇ 'ਚ ਨਹੀਂ ਹੋਊਗਾ।
ਹਾਂ, ਬਹੁਤ ਤਰ੍ਹਾਂ। ਵੈਰੀ ਗੁੱਡ, ਵੈਰੀ ਗੁੱਡ।
ਹੁਣ ਬਿਜੜੇ ਦੇ ਆਲ੍ਹਣੇ ਸਭ ਤੋਂ ਸੋਹਣੇ ਹੁੰਦੇ, ਆਪਣੇ ਬਿਜੜੇ ਦੇ ਆਲ੍ਹਣੇ ਪਏ ਹੋਏ ਅੰਦਰ ਹੀ।
ਹਾਂ, ਮੈਂ ਵੇਖਿਆ, ਹਾਂ, ਕਿੰਨੇ ਲੱਗੇ ਵੇ ਹੈ।
ਹਾਂ, ਉਹਦੇ 'ਚ ਬਿਜੜੇ ਆਲ੍ਹਣੇ ਰਹਿੰਦੇ ਆ ਜੀ। ਤੇ ਹੋਰ ਜਾਨਵਰ ਪੰਛੀ ਇੰਨੇ ਕੁ ਆ ਜਾਂਦੇ ਜਿਹੜੇ ਇੱਕ ਤੁਸੀਂ ਬਰਾਂਡੇ ਦੇਖੇ ਮਿੱਟੀ ਦੇ ਬਣੇ ਹੋਏ ਆ ਜੀ ਆਲ੍ਹਣੇ, ਉਹ ਆਪਾਂ ਕਦੇ ਨਹੀਂ ਦੇਖੇ, ਉਹ ਕਦੇ ਨਹੀਂ ਦੇਖੇ ਸੀ ਆਪਾਂ।
ਹਾਂ ਹਾਂ, ਉਹ ਆਪਣੇ ਪੁਲਾਂ ਵਾਲੀਆਂ ਪੁਲ ਦੇ ਥੱਲੇ ਬਣਾਉਂਦੀਆਂ, ਉਹ ਦੋਵੇਂ ਘਰਾਂ 'ਚ ਆਪਣੇ ਲਾਈ ਜਾਂਦੀਆਂ।
ਹਾਂ, ਵੀ ਉਹ ਪਹਿਲਾਂ ਵੇਖੀਆਂ ਆਪਾਂ, ਉਹ ਚਿੜੀਆਂ ਆ ਗਈਆਂ, ਹੋਰ ਬੜੇ ਜਾਨਵਰ ਆ ਜਾਂਦੇ ਆ ਜੀ, ਤੇ ਉਹਦੇ ਕਰਕੇ ਲੱਗੇ ਇੱਕ।
ਮੈਂ ਨਾ ਇੱਕ ਦਿਨ ਕੋਸ਼ਿਸ਼ ਕਰੂੰਗਾ ਕਿਸੇ ਦਿਨ ਆਪਾਂ ਲੈ ਕੇ ਨਾ ਭਤੀਜ ਨੂੰ ਨਾਲ, ਸ਼ਰਮਾ ਜੀ ਨੂੰ, ਕਿਉਂਕਿ ਇਹੀ ਆਪਣੇ ਤੋਂ ਕੰਮ ਕਰਾਉਂਦਾ ਸਾਰੇ।
ਠੀਕ ਹੈ ਜੀ।
ਮੈਨੂੰ ਇਹ ਸੀ ਵੀ ਆਪਾਂ ਵੀਡੀਓ ਛੋਟੀਆਂ ਛੋਟੀਆਂ ਦਸ ਦਸ ਦੋ ਦੋ ਪੰਜ ਪੰਜ ਸਕਿੰਟਾਂ ਦੀਆਂ ਬਣਾਈਏ ਵੀ ਇੱਥੇ ਜਾਨਵਰ ਕਿੰਨੇ ਵੰਨੀ ਦੇ ਆ।
ਹਾਂ,
ਮੇਰੇ ਹਿਸਾਬ ਨਾਲ ਪੰਜਾਹ ਵੰਨੀ ਦੇ ਜਾਨਵਰ ਹੋਣਗੇ ਇੱਥੇ।
ਪੰਜਾਹ ਦੇ ਹੋਣਗੇ। ਹੁਣ ਜਿਵੇਂ ਚਾਚੇ ਆਪਣੇ ਛੋਟੇ ਆਹ ਲੱਗੇ ਹੋਏ ਆ ਜੀ ਬੂਟਾ, ਉਹਦੇ ਵਿੱਚ ਛੋਟਾ ਆਲਣਾ ਪੈ ਗਿਆ, ਚਿੜੀ ਛੋਟੀ ਸੀ, ਹੁਣ ਉਹ ਚਿੜੀ ਨੂੰ ਬਿੱਲੀ ਖਾ ਗਈ, ਉਹ ਧਿਆਨ 'ਚ ਰਹੀ ਨਹੀਂ।
ਹਾਂ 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 ਤੂੰ ਉਦੋਂ ਦਿਖਾਇਆ ਸੀ ਮੈਨੂੰ, ਦਿਖਾਇਆ ਸੀ।
ਹਾਂ, ਉਹ ਕਿਉਂਕਿ ਆਪਣੇ ਹੁਣ ਕੁੱਤੇ ਇੱਕ ਵੱਡਾ ਸੀ, ਉਹ ਮਰ ਗਿਆ ਜੇ, ਉਹ ਛੋਟੇ ਆ ਹੁਣ, ਉਹਨਾਂ ਦੀ ਉਨੀ ਰਾਖੀ ਨਹੀਂ ਹੈਗੀ ਜਾਂ ਉਹਨਾਂ ਦੀ ਉਨੀ ਕਪੈਸਿਟੀ ਨਹੀਂ ਹੈਗੀ ਉਹਨੂੰ ਫੜ ਸਕਣ, ਉਹਨਾਂ ਟਾਈਮ ਉਹਨੂੰ ਵੱਧ ਲੱਗਦਾ ਜੀ।
ਰਾਖੀ ਨਹੀਂ ਰੱਖਦੇ ਹੈਗੇ। ਹਾਂ
ਤੇ ਉਹ ਬਿੱਲੀ ਖਾ ਗਈ। ਹੁਣ ਉਹ ਆਂਡੇ ਸੀ ਵਿੱਚ, ਸਾਡਾ ਇਹ ਜ਼ੋਰ ਲੱਗਿਆ ਵੀ ਉਹਨਾਂ ਨੂੰ ਕਿਸ ਹਿਸਾਬ ਨਾਲ ਪਾਲਿਆ ਜਾਵੇ, ਚੱਕ ਉਹਨਾਂ ਨੂੰ ਸਕਦੇ ਨਹੀਂ ਸੀ।
ਹਾਂ ਹਾਂ, ਬਹੁਤ ਛੋਟੇ ਆ।
ਹਾਂ, ਉਹ ਫਿਰ ਖਰਾਬ ਹੋ ਗਏ ਆਂਡੇ ਉਹਦੇ। ਇਹ 'ਚ ਬਹੁਤ ਜਣਾ ਦਿਨ ਹੈਗੇ ਆ ਜੀ, ਬਿੱਲੀਆਂ ਬਹੁਤ ਆ ਜਾਂਦੀਆਂ ਫਿਰ ਚਿੜੀਆਂ ਨੂੰ।
ਹਾਂ ਨਹੀਂ, ਹਾਂ
ਪਰ ਇਹ ਆ ਵੀ ਜਦੋਂ ਤੁਸੀਂ ਆਹ ਬਿਜਲੀ ਨੇ ਆਲ੍ਹਣੇ ਪਾਏ ਆ, ਉਸ ਟਾਈਮ ਮੇਰੇ ਕੋਲ ਕਲਿੱਪ ਪਈਆਂ, ਮੈਂ ਤੁਹਾਨੂੰ ਭੇਜ ਦੂੰਗਾ, ਸ਼ੇਅਰ ਕਰੂੰਗਾ, ਤੇ ਉਹ ਇੰਨਾ ਕੁ ਜ਼ਿਆਦਾ ਰੌਲਾ ਪਾਉਂਦੇ ਆ ਵੀ ਤੁਸੀਂ ਸੋਚ ਨਹੀਂ ਸਕਦੇ।
ਹਾਂ ਵਧੀਆ ਬਹੁਤ ਲੱਗਦੇ।
ਹਾਂ, ਵੀ ਜੀ ਲਾਈ ਰੱਖਦੇ ਆ ਹਾਂਜੀ ਘਰੇ।
ਹਾਂ ਚਲੋ, ਮਿਹਰਬਾਨੀ ਜੀ ਤੁਹਾਡੀ, ਧੰਨਵਾਦ।
ਸਤਿ ਸ਼੍ਰੀ ਅਕਾਲ।